ਘਨੌਰ ਦੇ ਪਿੰਡ ਸੰਧਾਰਸੀ ਦੇ ਇੱਕ ਜ਼ਿਮੀਂਦਾਰ ਗੁਰਜੰਟ ਸਿੰਘ ਹੋਰਾਂ ਦੀ ਬੀਤੇ ਕੱਲ ਪਰਚੀ ਕੱਟਤੀ ਸੀ ਟੋਲ ਪਲਾਜ਼ਾ ਵਾਲਿਆਂ ਨੇ ਧੱਕੇ ਦੇ ਨਾਲ। ਅੱਜ ਕਿਸਾਨਾਂ ਵੱਲੋਂ ਅਲਟੀਮੇਟ ਦਿੱਤਾ ਗਿਆ ਸੀ ਕਿ ਅਸੀਂ ਸ਼ੰਭੂ ਟੋਲ ਪਲਾਜ਼ੇ ਤੇ ਜਾਵਾਂਗੇ। ਕਿਉਂ ਪਰਚੀ ਕੱਟੀ, ਧੱਕੇ ਨਾਲ ਉਗਰਾਹੀ ਕਿਉਂ ਕੀਤੀ, ਇਹਦੇ ਤੇ ਅਸੀਂ ਅਥਾਰਟੀ ਨਾਲ ਗੱਲ ਕਰਾਂਗੇ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਟੋਲ ਪਲਾਜ਼ਾ ਅਸੀਂ ਜਾਮ ਕਰਾਂਗੇ ਤੇ ਟੋਲ ਪਲਾਜ਼ਾ ਜਾਮ ਕਰਕੇ ਅਸੀਂ ਫ੍ਰੀ ਕਰਾਂਗੇ। ਹੁਣ ਤਮਾਮ ਜਿਹੜੇ ਕਿਸਾਨ ਨੇ, ਇਹਨਾਂ ਕਿਸਾਨਾਂ ਨੇ ਆਪਣੀਆਂ ਜਿਹੜੀਆਂ ਮੰਗਾਂ ਨੇ, ਆਹ ਮੰਗਾਂ ਲਿਖ ਕੇ ਅਥਾਰਟੀ ਨੂੰ ਦੇਤੀਆਂ ਕਿ ਸਾਡੀਆਂ ਆਹ ਮੰਗਾਂ ਨੇ, ਇਹਨਾਂ ਮੰਗਾਂ ਦੇ ਉੱਪਰ ਸਾਨੂੰ ਪ੍ਰਸ਼ਾਸਨ ਦੀ ਲਿਖਤੀ ਸਹਿਮਤੀ ਚਾਹੀਦੀ ਆ। ਪ੍ਰਸ਼ਾਸਨ ਨੇ 10 ਮਿੰਟ ਦਾ ਟਾਈਮ ਮੰਗਿਆ। ਜਦੋਂ ਤੱਕ ਲਿਖਤੀ ਰੂਪ ਦੇ ਵਿੱਚ ਮੰਗਾਂ ਸਾਰੀਆਂ ਨਹੀਂ ਆ ਜਾਂਦੀਆਂ, ਉਦੋਂ ਤੱਕ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ। ਸਾਰੀਆਂ ਜਥੇਬੰਦੀਆਂ ਦੇ ਹਲਕਾ ਘਨੌਰ ਦੇ ਤੇ ਪੰਜਾਬ ਦੇ ਵਿੱਚੋਂ, ਹਰਿਆਣਾ ਦੇ ਵਿੱਚੋਂ ਤਮਾਮ ਕਿਸਾਨ ਇਕੱਠੇ ਹੋ ਕੇ ਪਹੁੰਚੇ ਨੇ। ਇਸ ਵੇਲੇ ਮੇਰੇ ਨਾਲ ਕਿਸਾਨ ਆਗੂ ਨੇ ਟੋਲ ਪਲਾਜ਼ਾ ਜਿਨ੍ਹਾਂ ਨੇ ਫ੍ਰੀ ਕੀਤਾ ਹੋਇਆ, ਕਿ ਹੁਣ ਗੱਲ ਕਿੱਥੇ ਕੁ ਪਹੁੰਚੀ ਆ। ਲਖਵਿੰਦਰ ਜੀ, ਤੁਸੀਂ ਮੰਗ ਪੱਤਰ ਦੇ ਕੇ ਆਏ ਹੋ, ਕੀ ਹੁਣ ਗੱਲ ਤੁਰ ਰਹੀ ਅੱਗੇ?
ਦੇਖੋ ਜੀ, ਉਹਨੂੰ ਮੰਗ ਪੱਤਰ ਦਿੱਤਾ ਸੀ ਮੰਗਾਂ ਲਿਖ ਕੇ। ਇੱਕ ਤਾਂ ਜਿਹੜਾ ਕੱਲ੍ਹ ਦਾ ਟਰੈਕਟਰ ਦਾ ਆਪਣਾ ਕਿਸਾਨ ਦੀ ਪਰਚੀ ਕੱਟੀ ਸੀ, ਉਹਦੇ ਸੰਬੰਧ ਵਿੱਚ ਉਹ ਮਾਫੀ ਮੰਗਣਗੇ, ਉਹਨੂੰ ਕਿਹਾ ਵੀ ਮਾਫੀ ਮੰਗੀ ਜਾਵੇ। ਤੇ ਜਿਹੜੀ ਕਿਸਾਨਾਂ ਦੀ ਟਰੈਕਟਰ ਹੈ, ਉਹਦੇ ਵਿੱਚ ਕੋਈ ਸਾਧਨ ਪਿਆ ਹੋਵੇ, ਹੁਣ ਚਾਹੇ ਮੌਸਮ ਕੰਬਾਈਨ ਆ ਰਹੀ ਆਪਣੀ, ਕਿਸੇ ਦੇ ਟੂਲ ਟੈਕਸ ਨਹੀਂ ਲੱਗੂਗਾ। ਜੇਕਰ ਲਾਣਗੇ, ਜ਼ਿੰਮੇਦਾਰ ਟੂਲ ਪਲਾਜ਼ਾ ਹੋਊਗਾ। ਤੇ ਕਿਸਾਨ ਦੀ ਜਥੇਬੰਦ ਗੱਡੀਆਂ ਜਿਹੜੀਆਂ, ਝੰਡਾ, ਸਟਿੱਕਰ, ਬੈਚ, ਇਹਨਾਂ ਕਾਰਡ, ਇਹਨਾਂ 'ਚ ਕੋਈ ਵੀ ਚੀਜ਼ ਹੋਊਗੀ, ਇੱਕ ਚੀਜ਼ ਹੋਊਗੀ, ਉਹਨੂੰ ਰੋਕਿਆ ਨਹੀਂ ਜਾਊਗਾ। ਜੇਕਰ ਇਹ ਰੋਕਣਗੇ ਤਾਂ ਅਣਮਿੱਥੇ ਸਮੇਂ ਲਈ ਟੂਲ ਪਲਾਜ਼ਾ ਫ੍ਰੀ ਕੀਤਾ ਜਾਊਗਾ।
ਪ੍ਰਸ਼ਾਸਨ ਨੇ ਹੁਣ ਕੀ ਕਿਹਾ ਤੁਹਾਨੂੰ?
ਪ੍ਰਸ਼ਾਸਨ ਨੇ ਤਾਂ ਇਹੀ ਕਿਹਾ ਜੀ, ਉਹਨਾਂ ਨਾਲ ਬੈਠ ਕੇ ਪ੍ਰਸ਼ਾਸਨ ਗੱਲ ਕਰ ਰਿਹਾ, ਉਹਨਾਂ ਨੂੰ ਅੱਗੇ ਦੇਤਾ ਲਿਖ ਕੇ। ਅਸੀਂ ਉਹਨਾਂ ਨੂੰ ਉਹ ਮੰਨ ਕੇ ਕਹਿੰਦੇ ਅਸੀਂ ਮੰਨ ਲੈਂਦੇ ਹਾਂ ਮੰਗ, ਰਿਟਰਨ ਦੇਣ ਨੂੰ ਤਿਆਰ ਨਹੀਂ ਸੀ। ਅਸੀਂ ਕਿਹਾ ਵੀ ਜਦੋਂ ਤੱਕ ਤੁਸੀਂ ਰਿਟਰਨ 'ਚ ਨਹੀਂ ਦਿੰਦੇ ਸਾਨੂੰ, ਉਦੋਂ ਤੱਕ ਸਾਡਾ ਕੋਈ ਫੈਸਲਾ ਨਹੀਂ।
ਠੀਕ ਹੈ। ਸਾਡੇ ਨਾਲ ਚੜੂਨੀ ਯੂਨੀਅਨ ਪੰਜਾਬ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਹੈਪੀ। ਹੈਪੀ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਮਤਲਬ ਤੁਹਾਡਾ ਤਾਂ ਏਰੀਆ ਵੀ ਪੈ ਗਿਆ ਆਹ, ਤੁਹਾਡਾ ਪਿੰਡ ਵੀ ਇੱਥੋਂ ਬਿਲਕੁਲ ਨਜ਼ਦੀਕ ਆ, ਤੇ ਪਰਚੀ ਕੱਟਤੀ, ਕਹਿੰਦੇ ਕਿ ਲੱਗੂਗੀ ਇਹ ਤਾਂ।
ਅਸੀਂ ਇਹੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਵੀ ਟੋਲ ਪਲਾਜ਼ੇ ਵਾਲਿਆਂ ਨੂੰ ਵੀ, ਵੀ ਹੋਰ ਵੀ ਆਪਣੀ ਜਿਹੜੀ ਜਥੇਬੰਦੀਆਂ ਵੀ ਸਾਰੀਆਂ ਅਸੀਂ ਇਕਜੁੱਟ ਹਾਂ ਵੀ ਅਸੀਂ ਕਿਸਾਨ ਦੀ ਪਰਚੀ ਤਾਂ ਲੱਗਣ ਨਹੀਂ ਦੇਣੀ। ਇਹ ਭਾਵੇਂ ਜੋ ਮਰਜ਼ੀ ਹੋ ਜਾਏ, ਟੋਲ ਅਸੀਂ ਫ੍ਰੀ ਰੱਖਾਂਗੇ ਮਿੱਥੇ ਲਈ ਜੇ ਸਾਡੀ ਮੰਗਾਂ ਨਾ ਮੰਨੀਆਂ। ਵੈਸੇ ਤਾਂ ਸਾਡੀ ਮੰਗਾਂ ਅਸੀਂ ਮੰਗ ਪੱਤਰ ਭੇਜਤਾ, ਚਾਰ ਮੰਗਾਂ ਸੀਗੀਆਂ, ਉਹ ਸਾਡੀ ਮੰਨ ਵੀ ਲਈ। ਵੀ ਹੁਣ ਵਿਚਾਰ ਸਾਂਝਾ ਕਰ ਰਹੇ ਆ, ਉਹ ਸਾਨੂੰ ਬਾਅਦ ਚ ਦੱਸਣਗੇ ਆ ਕੇ ਵੀ ਸਾਡੀ ਜਿਹੜੀ ਉਹ ਪਰਲੀ ਲਾਈਨ ਰਹਿ ਰਹੀ ਹੈ, ਜੇ ਨਹੀਂ ਮੰਨੀ ਫਿਰ ਅਸੀਂ ਉਹ ਲਾਈਨ ਵੀ ਫ੍ਰੀ ਕਰਾ ਦਾਂਗੇ ਜਿਹੜੀ ਸਾਡੀ।
ਦੂਜਾ ਪਾਸਾ ਵੀ ਫਿਰ ਬੰਦ ਕਰ ਦੋਗੇ?
ਦੂਜਾ ਪਾਸੇ ਵੀ ਬੰਦ।
ਸੋ ਦੇਖੋ ਕਿ ਆਹ ਟੋਲ ਪਲਾਜ਼ਾ ਸ਼ੰਭੂ ਵਾਲਾ ਤੇ ਕਿਸਾਨਾਂ ਵੱਲੋਂ ਆਹ ਫ੍ਰੀ ਕੀਤਾ ਗਿਆ ਕਿ ਜੇਕਰ ਸਾਡੀਆਂ ਮੰਗਾਂ ਦੀ ਸਾਨੂੰ ਲਿਖਤੀ ਸਹਿਮਤੀ ਨਹੀਂ ਮਿਲਦੀ, ਆਹ ਟੋਲ ਪਲਾਜ਼ਾ ਅਣਮਿੱਥੇ ਸਮੇਂ ਲਈ ਬੰਦ ਰਹੂਗਾ। ਇੱਕ ਸਾਈਡ ਖੁੱਲੀ ਹੈ ਇਹਦੀ, ਉਹ ਖੁੱਲੀ ਸਾਈਡ ਵੀ ਫਿਰ ਬੰਦ ਕਰਤੀ ਜਾਊਗੀ। ਬਾਕੀ ਜੋ ਵੀ ਅਪਡੇਟ ਹੋਊਗੀ ਲਗਾਤਾਰ ਤੁਹਾਡੇ ਨਾਲ ਉਹ ਸਾਂਝੀ ਕਰਦੇ ਰਹਾਂਗੇ। ਧੰਨਵਾਦ।